ਸਰ ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ ਇਹਨਾਂ ਮਾਣ ਸਤਿਕਾਰ ਦੇ ਦੇਣੇ ਔਰ ਸੰਗਤ ਜਿਹੜੀ ਹੈ ਇਹ ਜਿਹੜੀ ਲੜਾਈ ਹੈ ਇਹ ਸਾਡੀ ਲੜਾਈ ਨਹੀਂ ਹੈ ਲੋਕ ਆਪ ਲੜਾਈ ਲੜ ਰਹੇ ਨੇ ਆ ਹੁਣ ਮੈਂ ਸਵੇਰ ਤਾਂ ਲਿਖ ਰਿਹਾ ਮੈਂ ਪਾਤੇਕਾਰ ਚੂੜੀਆਂ ਤੋਂ ਹੁੰਦਿਆ ਹੁੰਦਿਆ ਡੇਰਾ ਬਾਬਾ ਨਾਨਕ ਤੋਂ ਕੁੰਮਕੇ ਹੁਣ ਮੈਂ ਸੇਖੋਂ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਭਰਾ ਨੇ ਕਾਪੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ ਉਹ ਇੱਥੇ ਜਿਹੜਾ ਇੱਕ ਮੀਟਿੰਗ ਸੀ ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰਦੀ ਸੀ। ਜੀ ਜੀ ਇੱਕ ਗੱਲ ਪਰ ਦੇਖੋ ਮੈਂ ਤੁਹਾਨੂੰ ਦੱਸਦਾ ਨਹੀਂ ਨਹੀਂ ਅਸਲ ਨਹੀਂ ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ 600 ਯੂਨਟ ਬਿਜਲੀ ਫ੍ਰੀ ਦਿੰਦੀ ਹੈ ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ ਤੇ ਬੀਬੀਆਂ ਵਾਲਾ ਜਿਹੜਾ ਸਾਡੀ ਔਰਤਾਂ ਵਾਲਾ 100000 ਰੁਪਿਆ ਇਹ ਤੇ ਦੇਖੋ ਜੋ ਇੱਕ ਗਰੰਟੀਆਂ ਦਿੱਤੀਆਂ ਨੇ ਇੱਕ ਅਰਵਿੰਦ ਕੇਜਰੀਵਾਲ ਜੀ ਨੇ ਭਗਵੰਤ ਮਾਨ ਇਹ ਤਾਂ ਪੂਰੀਆਂ ਕਰਾਂਗੇ ਜੀ ਪਰ ਦੀ ਪਾਰਟੀ ਲੋਕ ਕੈਂਡੀਡੇਟ ਵੀ ਜਲਦੀ ਲੈ ਉਹਨੇ ਤੇ ਝਾੜੂ ਸਾਰਾ ਫਿਰ ਜਾਣਾ ਜੋ ਕਰੋ लेट ਨੇ ਨਾ ਕਾਫੀ ਲੇਟ ਰੇ ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਪਰ ਦੀ ਮੁਕਾਬਲਾ ਕਹਿੰਦਾ ਕਹਿੰਦੇ ਮੈਂ ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ ਮੈਨੂੰ ਇਹ ਜਿਹੜੀ ਲੜਾਈ ਹੈ ਨਾ ਦੇਖੋ ਸਭ ਤੋਂ ਵੱਡੀ ਗੱਲ ਆ ਹਰ ਪਿੰਡ 'ਚ ਜਾ ਰਹੇ ਆ 85% ਲੋਕਾਂ ਦੇ ਬਿਲ ਜ਼ੀਰੋ ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ ਕਿਨੂੰ ਵੋਟ ਪਾਉਣੀ ਕਹਿੰਦੇ ਯਾਰ ਸਾਡਾ ਬਿਲ ਜ਼ੀਰੋ ਆ ਇਹ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਭਗਤ ਜਿਹਦਾ 1500 ਜੀ ਦਾ 2000 ਜੀ ਦਾ 2500 ਜੀ ਦਾ 3000 ਬਚਦਾ ਆ ਹੁਣ ਸੇਖੋਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜੀ ਦਾ ਜੀ ਦਾ ਬਿੱਲ ਜ਼ੀਰੋ ਆ ਤੁਹਾਡੇ ਸਾਹਮਣੇ ਆ ਸ਼ੈਦ ਹੀ ਆ ਕੋਈ ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ ਬੀਜੀ ਦਾ ਰੱਖਣਾ ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ ਹੈ ਅਮੀਰ ਦਾ ਨਹੀਂ ਕਰਨਾ ਕਬੜਿਓ ਸਾਰੇ ਹੀ ਐ 60 ਜਿਹਨ ਤੋਂ ਜਿੱਦੀ ਬਿਜਲੀ ਘਟਿਆ ਉਹਦਾ ਬਿੱਲ ਜ਼ੀਰੋ ਆ ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦਾ ਮੈਂ ਕਿਹਾ ਜੀ ਵੇਖੋ ਕਿਤਨਾ ਇਹਨਾਂ 'ਚ ਜਾਣ ਪਈ ਹੈ ਮੈਨੂੰ ਯਾਦ ਤਾਂ ਵੀ ਹੁਣ ਇਹਨਾਂ ਨੇ ਅੱਗੇ ਨਾਲ ਤੀਣੀ ਰਫਤਾਰ 'ਚ ਜਾਣਾ ਇਹਨਾਂ ਦਾ ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ ਅੱਜ ਅਮਨਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਐਮਐਲਏ ਪਟਿਆਲਾ ਔਰ ਸਾਡੀ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ ਸਾਡੇ ਇੱਥੇ ਅੱਜ ਜੋ ਵਰਕਰ ਮੀਟਿੰਗ ਸੀਗੀ ਅਸੀਂ ਇੱਥੇ ਸੇਖਵਾ ਕਾਲਜ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੀ ਰੱਖੀ ਸੀ ਮੈਂ ਉਹਨਾਂ ਦਾ ਇੱਥੇ ਆਉਣ ਤੇ ਚੇਚੇ ਤੌਰ ਤੇ ਧੰਨਵਾਦ ਕਰਦਾ ਹੱਬ ਤੱਕ ਕੀਮਤੀ ਸਮਾਂ ਕੱਢ ਕੇ ਆਏ ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸਮੂਲੀਅਤ ਦੇਖ ਕੇ ਇਹ ਲੱਗ ਰਿਹਾ ਹੈ ਪੱਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਡੀਆਂ ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ ਇਸ ਤਰ੍ਹਾਂ ਦੀਰੋ ਬੈਲਾ 42000 ਨੌਕਰੀਆਂ ਜੋ ਮਹੱਲਾ ਕਲੀਨਿਕ ਖੋਲੇ ਆ ਜੋ ਕਿਸਾਨੀ ਦੇ ਖੇਤਰ ਚ ਕੰਮ ਹੋਇਆ ਹੈਲਥ ਦੇ ਖੇਤਰ ਚ ਕੰਮ ਹੋਇਆ ਜੋ ਪੁਲਿਸ ਦੇ ਵਿੱਚ ਮੋਡਰਨਾਈਜੇਸ਼ਨ ਹੋਈ ਆ ਸੜਕ ਸੱਖਿਆ ਫੋਰਸ ਆ ਹਰ ਐਸਐਚਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਜੇ ਕਿਸਾਨੀ ਦੀ ਗੱਲ ਕਰੀਏ ਤੇ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਘੰਨੇ ਦੀ ਬੇਲ ਤੱਕ ਅਰਦਾਸ ਪੁਰ ਪੌਣੇ 300 ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਆਹੀ ਪਿਛਲੇ 6 ਸਾਲ ਦੀਆਂ ਉਹ ਮਾਨ ਸਾਹਿਬ ਨੇ ਕੀਤੀਆਂ ਔਰ ਹਰ ਵਾਰਕ ਜਿਹੜਾ ਵਾ ਸਰਕਾਰ ਤੋਂ ਖੋਚਾ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਧੜਿਆਂ ਦਾ ਬਗਾਵਤ ਦਾ ਸ਼ਿਕਾਰ ਹੋ ਗਈਆਂ ਕਾਂਗਰਸ ਨੇ ਅਜੇ ਅੱਧੇ ਕੈਂਡੀਡੇਟ ਦਿੱਤੇ ਆ ਤੇ ਮੈਨੂੰ ਲੱਗਦਾ ਉਦਾਂ ਹੀ ਡਰ ਕੇ ਆ ਕਿ ਇੰਨੀ ਬਗਾਵਤ ਹੋ ਗਈ ਆ ਕਿ ਬਾਕੀ ਦੇਣ ਨਾਲ ਇਹਨਾਂ ਦਾ ਕੀ ਹਾਲ ਹੋਊਗਾ ਔਰ ਇਸ ਹਾਲ ਕਾਂਦੀ ਤਲਦਾ ਵਾ ਸੋ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ ਤੇਰਾ ਜੀਰੋ ਦਾ ਉਹ ਮੈਨੂੰ ਸਹਕਾਰ ਹੁੰਦਾ ਨਜ਼ਰਾ ਆਇਆ ਜੋਇਨਿੰਗ ਵੀ ਕਰਵਾਈ ਹੈ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਪੰਜਾਬ ਦੇ ਸਰਪੰਚ ਬਣੇ ਸੀ ਰਾਹੁਲ ਸ਼ਰਮਾ ਜੀ ਔਰ ਐਨ ਐਸ ਯੂ ਆਈ ਦੇ ਪੰਜਾਬ ਦੇ ਉਹ ਵਾਈਸ ਪ੍ਰਧਾਨ ਸੀ ਉਹ ਔਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਿੰਨ ਪੀੜੀਆਂ ਤੋਂ ਉਹਨਾਂ ਦੇ ਦਾਦਾ ਜੀ ਉਹਨਾਂ ਦੇ ਫਾਦਰ ਔਰ ਤਿੰਨ ਪੀੜੀਆਂ ਤੋਂ ਬਾਜਵਾ ਨਾ ਚੱਲ ਰਹੇ ਸੀਗੇ ਔਰ ਅੱਜ ਅਗਾਂ ਕਾਂਗਰਸ ਨੂੰ ਅਲਵਦਾ ਕਹਿ ਕੇ ਬਾਜਵਾ ਪਰਿਵਾਰ ਨੂੰ ਅਲਵਦਾ ਕਹਿ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਜੋ ਪਾਰਟੀ ਚ ਸ਼ਾਮਲ ਹੋਏ ਆ ਔਰ ਮੈਂ ਧੰਨਵਾਦ ਕਰਦਾ ਹਾਂ ਅੱਜ ਕਾਂਗਰਸ ਦਾ ਵਿਧਾਨ ਸਭਾ ਹਲਕਾ ਕਾਦੀਆਂ ਚ ਲੱਕ ਟੁੱਟ ਗਿਆ ਔਰ ਆਉਣ ਵਾਲੇ ਸਮੇਂ ਚ ਤੁਸੀਂ ਦੇਖੋਗੇ ਕਿ ਬਹੁਤ ਚੇਅਰਮੈਨ ਲੈਵਲ ਦੀਆਂ ਸਰਪੰਚਾ ਲੈਵਲ ਦੀਆਂ ਬਹੁਤ ਵੱਡੀਆਂ ਵੱਡੀਆਂ ਜੁਆਇਨਿੰਗ ਜਿਹੜੀਆਂ ਨੇ ਆਉਣ ਵਾਲੇ ਸਮੇਂ ਚ ਕਾਦੀਆਂ ਚ ਕਰਾਂਗੇ ਠੀਕ ਹੈ